ਨਮਸਕਾਰ ਦੋਸਤੋ, ਮਾਨਸੂਨ ਮੇਲੇ ਮੌਕੇ ਮੇਨ ਮਾਰਕੀਟ ਦੇ ਦੁਕਾਨਦਾਰਾਂ ਵੱਲੋਂ ਬੜੇ ਖਾਸ ਆਫਰ ਲਗਾਏ ਗਏ ਨੇ, ਜਿਸ ਤਹਿਤ ਅਸੀਂ ਤੁਹਾਨੂੰ ਵੱਖ-ਵੱਖ ਦੁਕਾਨਦਾਰਾਂ ਦੇ ਉੱਤੇ ਮਿਲਣ ਵਾਲੇ ਆਫਰਾਂ ਬਾਰੇ ਜਾਣਕਾਰੀ ਦੇ ਰਹੇ ਹਾਂ ਤੇ ਇਸੇ ਲੜੀ ਦੇ ਤਹਿਤ ਅਸੀਂ ਪਹੁੰਚੇ ਹਾਂ ਹੁਣ THAKUR STATIONERY MART ਦੇ ਉੱਤੇ, ਜਿੱਥੇ ਵਧੀਆ ਵਧੀਆ ਆਰਟੀਕਲ, ਗਿਫਟ ਆਈਟਮਾਂ, ਸਟੇਸ਼ਨਰੀ ਦਾ ਸਮਾਨ ਜੋ ਹੈ ਬਿਲਕੁਲ ਡਿਸਕਾਊਂਟ ਰੇਟ ਦੇ ਉੱਤੇ ਦਿੱਤਾ ਜਾ ਰਿਹਾ ਹੈ ਤੇ ਖਾਸ ਤੌਰ ਤੇ ਤਿਉਹਾਰਾਂ ਦੇ ਮੌਕੇ ਤੁਹਾਡੇ ਘਰ ਦੇ ਵਿੱਚ ਸਜਾਵਟੀ ਸਮਾਨ ਹੋਰ ਗਿਫਟ ਆਈਟਮਾਂ ਵੀ ਜਿਹੜੀਆਂ ਉਹ ਡਿਸਕਾਊਂਟ ਰੇਟ ਤੇ ਦਿੱਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ, ਅੰਦਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜੀ ਕਿਹੜੀਆਂ ਆਈਟਮਾਂ ਜਿਹੜੀਆਂ ਮੌਜੂਦ ਨੇ ਤੇ ਕੀ ਉਹਨਾਂ ਤੇ ਖਾਸ ਆਫਰ ਜਿਹੜਾ ਇਸ ਖਾਸ 3 ਦਿਨਾਂ ਦੇ ਵਿੱਚ ਦਿੱਤਾ ਜਾ ਰਿਹਾ ਹੈ। ਸੋ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ THAKUR STATIONERY MART ਦੇ ਅੰਦਰ। ਗੱਲਬਾਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸਵਾਗਤ ਹੈ ਸਰ।
ਚਿਰਾਗ ਜੀ, ਮਾਰਕੀਟ ਵੱਲੋਂ ਉਪਰਾਲਾ ਕੀਤਾ ਗਿਆ, ਹਰ ਵਾਰੀ ਕੀਤਾ ਜਾਂਦਾ ਹੈ, ਮੌਨਸੂਨ ਮੇਲਾ ਲਗਾਇਆ ਗਿਆ, ਕਿਵੇਂ ਦਾ ਰਿਸਪੌਂਸ ਹੈ ਤੇ ਤੁਹਾਡੇ ਵੱਲੋਂ ਕੀ ਖਾਸ ਆਫਰ ਹੈ ਜੀ?
ਸਰ, ਬਹੁਤ ਵਧੀਆ ਰਿਸਪੌਂਸ ਹੈ। ਪਿਛਲੇ ਸਾਲ ਵੀ ਬਹੁਤ ਵਧੀਆ ਅਸੀਂ ਸ਼ੁਰੂਆਤ ਕੀਤੀ ਸੀਗੀ ਇਸ ਮੇਲੇ ਦੀ ਔਰ ਇਸ ਸਾਲ ਇਹ ਮੇਲਾ ਜਿਹੜਾ ਹੈ ਬਹੁਤ ਪਿਛਲੇ ਸਾਲ ਵੀ ਵਧੀਆ ਚੱਲਿਆ ਤੇ ਇਸ ਸਾਲ ਵੀ ਵਧੀਆ ਲੋਕਾਂ ਦਾ ਉਤਸ਼ਾਹ ਜਿਹੜਾ ਮਿਲਿਆ ਸਾਨੂੰ ਦੇਖਣ ਨੂੰ, ਉਹ ਸਾਡੇ ਕੋਲ ਆ ਰਹੇ ਨੇ, ਵਧੀਆ ਡਿਸਕਾਊਂਟ ਲੈ ਰਹੇ ਨੇ। ਇਸ ਚੀਜ਼ ਦਾ ਫਾਇਦਾ ਲੋਕਾਂ ਨੂੰ ਵੀ ਮਿਲ ਰਿਹਾ ਤੇ ਸਾਨੂੰ ਵੀ ਮਿਲ ਰਿਹਾ।
ਕੀ ਕੀ ਤੁਹਾਡੇ ਵੱਲੋਂ ਜਿਹੜੀਆਂ ਆਈਟਮਾਂ ਉਹ ਖਾਸ ਤੌਰ ਤੇ ਨਾ ਤਿਉਹਾਰਾਂ ਮੌਕੇ ਜਿਹੜੀਆਂ ਉਹ ਡਿਸਕਾਊਂਟ ਪ੍ਰਾਈਸ ਤੇ ਰੱਖੀਆਂ ਗਈਆਂ ਨੇ?
ਫਿਲਹਾਲ ਸਰ ਰੱਖੜੀ ਦਾ ਤਿਉਹਾਰ ਹੈ, ਰੱਖੜੀ ਤੇ ਬੱਚਿਆਂ ਦੇ ਸਾਡੇ ਕੋਲ ਟੁਆਇਜ਼ ਹੈ, ਗਿਫਟ ਆਈਟਮ ਹੈ। ਤੁਸੀਂ ਕੋਈ ਵੀ ਚੀਜ਼ ਲੈਣਾ ਚਾਹੁੰਦੇ ਹੋ ਸਟੇਸ਼ਨਰੀ ਦੇ ਵਿੱਚ, ਸਾਰੀਆਂ ਸਾਡੇ ਕੋਲ ਡਿਸਕਾਊਂਟਡ ਰੇਟ ਤੇ ਅਵੇਲੇਬਲ ਮਿਲ ਰਹੀਆਂ ਨੇ। ਤੇ ਜਿਹੜਾ ਸਪੈਸ਼ਲ ਸਾਡਾ ਡਿਸਕਾਊਂਟ ਹੈ, ਜਿੱਦਾਂ ਕੁਛ ਆਈਟਮਸ ਹੈ, ਅਸੀਂ ਬਾਹਰ ਸਟੱਡੀ ਟੇਬਲ ਹੈ, ਅਸੀਂ ਫਲੈਟ ਉਹਦੇ ਤੇ 280 ਰੁਪਏ ਰੇਟ, ਉਹਦਾ ਫਲੈਟ ਰੇਟ ਹੀ ਰੱਖਤਾ। ਜਿਹੜਾ 500 ਰੁਪਏ ਦਾ ਮਾਰਕੀਟ ਟੇਬਲ ਵਿਕ ਰਿਹਾ ਹੈ, ਫਲੈਟ ਅਸੀਂ 280 ਰੁਪਏ ਦਾ ਦੇ ਰਹੇ ਹਾਂ। ਉਸ ਤੋਂ ਬਾਅਦ ਸਾਡਾ ਪੇਜ ਬਣਿਆ ਹੋਇਆ ਇੰਸਟਾਗ੍ਰਾਮ ਤੇ, ਅਸੀਂ ਰੋਜ਼ ਹੀ ਅਪਡੇਟ ਉਹਦੇ ਤੇ ਕਰਦੇ ਹਾਂ। ਸਾਡਾ ਪੇਜ ਹੈਗਾ THAKUR STATIONERY MART Nangal, ਉਹਦੇ ਤੇ ਸਾਡੀ ਸਟੋਰੀ ਤੇ ਰੋਜ਼ ਦਾ ਅਪਡੇਟ ਹੋ ਰਿਹਾ ਹੈ। ਉਹਦੇ ਤੇ ਰੋਜ਼ ਨਵੀਂ ਆਈਟਮ ਤੇ ਡਿਸਕਾਊਂਟ ਦੇ ਰਹੇ ਹਾਂ। ਜਿੱਦਾਂ ਸਪੈਸ਼ਲ ਡਿਸਕਾਊਂਟ ਅਸੀਂ ਇੱਕ ਵੀਡੀਓ ਦੇ ਜ਼ਰੀਏ ਦੱਸਿਆ ਹੋਇਆ ਹੈ, ਲਬੂਬੂ ਡੋਲ ਆ ਰਹੀ ਹੈ ਅੱਜਕੱਲ੍ਹ, ਜਿਹਨੂੰ ਲਬੂਬੂ ਡੋਲ ਬੋਲਦੇ ਆ, ਮਿਸਟਰੀ ਡੋਲ। ਅਸੀਂ ਇਹਦਾ ਡਿਸਕਾਊਂਟਡ ਰੇਟ 290 ਰੁਪਏ ਰੱਖਿਆ ਹੋਇਆ ਹੈ। 290 ਰੁਪਏ ਅੱਜ ਲਈ ਸਪੈਸ਼ਲ ਮਿਲੇਗੀ, ਕੱਲ੍ਹ ਨੂੰ ਇਸਦਾ ਰੇਟ ਜਿਹੜਾ ਵੱਧ ਜਾਏਗਾ। ਅੱਜ ਲਈ ਸਪੈਸ਼ਲ ਡਿਸਕਾਊਂਟ ਜਿਹੜਾ ਹੈ 290 ਰੁਪਏ 'ਚ ਡੋਲ ਅਸੀਂ ਕਸਟਮਰਸ ਨੂੰ ਦੇ ਰਹੇ ਹਾਂ ਫੈਸਟੀਵਲ ਦੇ ਮੌਕੇ ਤੇ।
ਠੀਕ ਹੈ ਜੀ, ਤੇ ਇੱਕ ਵਾਰ ਮੈਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਜੀ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਆਈਟਮ ਇਹਨਾਂ ਕੋਲ ਨੇ। ਤੁਸੀਂ ਸਟੇਸ਼ਨਰੀ ਦੀ ਗੱਲ ਕਰ ਲਈਏ, ਬੈਗਸ ਦੀ ਗੱਲ ਕਰ ਲਈਏ, ਟੌਇਜ਼ ਦੀ ਗੱਲ ਕਰ ਲਈਏ, ਵਾਟਰ ਬੋਟਲ ਦੀ ਗੱਲ ਕਰ ਲਈਏ, ਟਿਫਿਨਸ ਦੀ ਗੱਲ ਕਰ ਲਈਏ, ਬ੍ਰਾਂਡਡ ਪੈਨ ਦੀ ਗੱਲ ਕਰ ਲਈਏ, ਪਾਰਕਰ ਪੈਨ ਦੀ ਗੱਲ ਕਰ ਲਈਏ, ਉਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਆਈਟਮਸ ਜਿਹੜੀਆਂ ਨੇ ਉਹ ਇਹਨਾਂ ਕੋਲ ਅਵੇਲੇਬਲ ਨੇ, ਜੋ ਇਸ ਖਾਸ ਫੈਸਟੀਵਲ ਦੇ ਮੌਕੇ ਉੱਤੇ ਜਿਹੜੀ ਉਹ ਡਿਸਕਾਊਂਟ ਪ੍ਰਾਈਸ ਦੇ ਉੱਤੇ ਦਿੱਤੇ ਜਾ ਰਹੇ ਨੇ। ਚਿਰਾਗ ਜੀ, ਕਿਆ ਇਹਨਾਂ 3 ਦਿਨ ਤੋਂ ਬਾਅਦ ਵੀ ਜਿਹੜਾ ਇਹ ਆਫਰ ਰਹੇਗਾ ਜਾਂ ਖਾਸ ਆਫਰ ਇਹਨਾਂ 3 ਦਿਨਾਂ ਦੇ ਵਿੱਚ ਹੀ ਨੇ?
ਸਰ, ਜਿਹੜੇ ਇਹ 3 ਦਿਨ ਨੇ ਜਿਹੜੇ ਰੱਖੜੀ ਦੇ ਅਸੀਂ ਤਿਉਹਾਰ ਤੇ ਮੌਨਸੂਨ ਮਹੀਨਾ ਲਾਇਆ, ਪਰ ਉਹਦੇ ਤੇ ਜਿਹੜਾ ਹੈ ਖਾਸ ਡਿਸਕਾਊਂਟ ਜਿਹੜਾ ਹੈ ਉਹਨਾਂ 3 ਦਿਨਾਂ ਵਿੱਚ ਹੀ ਮਿਲੇਗਾ। ਉਸ ਤੋਂ ਬਾਅਦ ਡਿਸਕਾਊਂਟ ਜਿਹੜਾ ਥੋੜਾ ਘੱਟ ਹੋ ਜਾਏਗਾ। ਫੈਸਟੀਵਲ ਦੇ ਸੀਜ਼ਨ ਤੇ ਸਪੈਸ਼ਲ ਡਿਸਕਾਊਂਟ ਜਿਹੜਾ ਅਸੀਂ ਮੇਲੇ ਤੇ ਦਿੱਤਾ ਹੋਇਆ ਹੈ, ਉਹ ਕੰਟੀਨਿਊ ਨਹੀਂ ਰਹੇਗਾ। ਜੋ ਆਈਟਮ ਤੇ ਡਿਸਕਾਊਂਟ ਇਹਨਾਂ 3 ਦਿਨਾਂ 'ਚ ਮਿਲੇਗਾ, ਉਹ ਤੁਹਾਨੂੰ ਅੱਗੇ ਦੇਖਣ ਨੂੰ ਨਹੀਂ ਮਿਲੇਗਾ।
ਜਿਹੜੇ ਲੋਕ ਹੁਣ ਤੱਕ ਨਹੀਂ ਆਏ ਇਸ ਮੇਲੇ ਦੇ ਵਿੱਚ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਉਹ ਵੀ ਇੱਕ ਵਾਰ ਅਪੀਲ ਕਰ ਦਿਓ ਤੇ ਆਣਾ ਕਿੱਥੇ ਹੈ, ਇਹ ਵੀ ਦੱਸ ਦਿਓ ਜੀ।
ਅਸੀਂ ਸਾਰੇ ਜਿੰਨੇ ਵੀ ਸਾਡੇ ਆਸ ਪਾਸ ਦੇ ਜਿੰਨੇ ਵੀ ਏਰੀਏ ਦੇ ਲੋਕ ਨੇ, ਅਸੀਂ ਉਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ, 3 ਦਿਨ ਮੇਲਾ ਲੱਗਿਆ ਹੋਇਆ ਹੈ, ਅੱਜ ਦਾ ਦਿਨ ਨਿਕਲ ਗਿਆ, 2 ਦਿਨ ਹੋਰ ਹੈ। 2 ਦਿਨ ਵਿੱਚ ਤੁਸੀਂ ਮਾਰਕੀਟ ਆ ਕੇ ਰੌਣਕ ਵਧਾਓ ਤੇ ਰੌਣਕ ਦੇ ਨਾਲ ਆਪਣਾ ਮਾਰਕੀਟ ਦਾ ਆਨੰਦ ਲਿਓ। ਭਰਪੂਰ ਫਾਇਦੇ ਮਿਲ ਰਹੇ ਨੇ, ਹਰ ਇੱਕ ਬੰਦੇ ਨੇ ਡਿਸਕਾਊਂਟਡ ਰੇਟ ਤੇ ਤੁਹਾਨੂੰ ਹਰ ਆਈਟਮ ਦਿੱਤੀ ਹੋਈ ਹੈ। ਤੁਸੀਂ ਪਰਚੇਜ਼ ਕਰੋ, ਆਪਣਾ ਫਾਇਦਾ ਤੁਹਾਨੂੰ ਮਿਲੇਗਾ। ਜੋ ਆਈਟਮ ਤੁਹਾਨੂੰ ਪਹਿਲੇ 500 ਰੁਪਏ ਦੀ ਮਿਲ ਰਹੀ ਹੈ, ਅੱਜ ਦੇ 3 ਦਿਨਾਂ ਵਿੱਚ ਇਹਨਾਂ ਸਾਰਿਆਂ ਨੇ ਡਿਸਕਾਊਂਟ ਕਰਕੇ ਕੋਈ 50% ਦੀ ਸੇਲ ਹੈ, ਕੋਈ 25% ਦੀ ਸੇਲ ਹੈ। ਮੌਕਾ ਮਿਲਿਆ ਹੋਇਆ 3 ਦਿਨਾਂ ਦਾ, ਉਹਨਾਂ ਨੂੰ ਇਹੀ ਅਪੀਲ ਹੈਗੀ ਹੈ ਕਿ ਆ ਕੇ ਉਹ ਸਾਰੀ ਪਰਚੇਜ਼ਿੰਗ ਕਰੋ ਤੇ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਪਣਾ 3 ਦਿਨ ਵਿੱਚ ਆ ਕੇ ਆਪਣਾ ਸੇਲ ਦਾ ਪੂਰਾ ਫਾਇਦਾ ਉਠਾਓ।
ਆਪਣੀ ਲਾਸਟ ਲੋਕੇਸ਼ਨ ਸ਼ੇਅਰ ਕਰ ਦਿਓ, ਤੁਹਾਡੇ ਕੋਲ ਆਉਣ ਦੇ ਲਈ ਕਿੱਥੇ ਆਉਣਾ ਪਏਗਾ ਜੀ?
ਸਾਡੇ ਕੋਲ ਆਉਣ ਲਈ ਸਰ, ਬਿਲਕੁਲ ਐਂਟਰੈਂਸ ਤੇ ਸਾਡੀ ਸ਼ਾਪ ਹੈਗੀ ਹੈ THAKUR STATIONERY MART। ਆ ਕੇ ਤੁਸੀਂ ਕੋਈ ਵੀ ਆਈਟਮ ਲੈ ਸਕਦੇ ਹੋ, ਜਿਸ ਅਸੀਂ ਸਪੈਸ਼ਲੀ ਡੀਲ ਕਰਦੇ ਹਾਂ ਟੋਇਜ਼ ਦੇ ਵਿੱਚ, ਸਪੋਰਟਸ ਦੇ ਵਿੱਚ, ਸਟੇਸ਼ਨਰੀ ਦੇ ਵਿੱਚ। ਇੰਪੋਰਟਡ ਸਟੇਸ਼ਨਰੀ ਸਾਡੇ ਕੋਲ ਹੁੰਦੀ ਹੈ, ਗਿਫਟ ਆਈਟਮ ਸਾਡੇ ਕੋਲ ਮਿਲਦੀ ਹੈ। ਕੁਝ ਵੀ ਤੁਸੀਂ ਲੈਣਾ ਚਾਹੁੰਦੇ ਹੋ, ਸਾਡੇ ਕੋਲ ਅਵੇਲੇਬਲ ਮਿਲੇਗੀ।